ਸਾਡੇ ਪਿੰਡ ਵਾਲੇ ਸੂਏ ਪਰ ਬਾਈ ਰੌਣਕ ਲੱਗੀ ਪਈ ਆ, ਦੇਖ ਲਓ ਲੋਕ ਦੂਰ ਦੂਰ ਤੇ ਨਹਾਉਣ ਆਉਂਦੇ ਆ ਸੂਏ ਦੇ ਵਿੱਚ। ਸਾਫ ਸੁਥਰਾ ਪਾਣੀ ਐਨ ਤਾਜ਼ਾ ਪਾਣੀ। ਬਾਕੀ ਬਈ ਆਪਣੇ ਆਪਣੇ ਵਿਚਾਰ ਦੱਸਿਓ ਕਿ ਵਾਟਰ ਪਾਰਕਾਂ 'ਚ ਨਹਾਉਣਾ ਵਧੀਆ ਲੱਗਦਾ ਜਾਂ ਸੂਏ ਪਰ। ਬਾਈ ਸਾਨੂੰ ਤਾਂ ਸੂਏ 'ਚ ਵਧੀਆ ਲੱਗਦਾ, ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਦੱਸ ਦਿਓ।
ਇੰਨੀ ਉਹਦੇ 'ਚ ਵੀ ਨਹੀਂ ਭੀੜ ਆਉਣੀ ਥੰਡਰ ਜ਼ੋਨਾਂ ਜਿਹਾਂ 'ਚ ਜਿਹੜੇ ਬਣਾਏ ਪਏ ਆ, ਜਿੰਨੀ ਆ ਸੂਏ ਪਰ ਭੀੜ ਆ। ਆ ਦਊਗਾ ਤੁਹਾਨੂੰ ਵਿਚਾਰ ਬੰਦਾ, ਸੂਏ ਪਰ ਨਹਾਉਣਾ ਚਾਹੀਦਾ ਜਾਂ ਆਪਾਂ ਨੂੰ ਥੰਡਰ ਜ਼ੋਨ ਪਰ ਨਹਾਉਣਾ ਚਾਹੀਦਾ? ਦੱਸੋ ਜੀ, ਸੂਏ 'ਚ ਨਹਾਉਣ ਦੇ ਫਾਇਦੇ ਕੀ ਆ?
ਉਹਦਾ ਸੂਏ 'ਚ ਨਹਾਉਣਾ ਚਾਹੀਦਾ, ਜਿਹੜੀ ਮੌਜ ਆ ਪਿੰਡਾਂ ਵਾਲੀ ਇਹ ਨਹੀਂ ਮਿਲਦੀ ਹੈਗੀ। ਲੱਖਾਂ ਕਰੋੜਾਂ ਰੁਪਈਆ ਬੰਦਾ ਆਪਣੇ ਘਰ 'ਚ ਵਾਸ਼ਰੂਮ ਲਾ ਦਿੰਦਾ, ਬਣਾ ਬਣਾ ਲੈਂਦਾ, ਪਰ ਜਿਹੜਾ ਇੱਥੇ ਨਜ਼ਾਰਾ ਹੈ ਨਹਾਉਣ ਦਾ।
ਹਾਂ, ਉਹ ਗੱਲ ਸਹੀ ਹੈ। ਬਾਕੀ ਯਾਰ ਉਹ ਵੀ ਤਾਂ ਹੈਗਾ ਵੀਰ
ਮਾਹੌਲ ਜਿਹੜਾ ਹੁੰਦਾ, ਮਾਹੌਲ ਸਿਰਜਿਆ ਜਾਂਦਾ, ਮਾਹੌਲ ਇਹ ਸਿਰਜਿਆ ਹੋਇਆ। ਦੇਖ ਕਿੰਨੀ ਪਬਲਿਕ ਹੈ, ਦੂਰ ਦੂਰ ਤੇ ਚੰਡੀਗੜ੍ਹ ਵਗੈਰਾ ਤੇ ਮੁੰਡੇ ਆਏ ਹੋਏ ਆ ਨਹਾਉਣ।
ਬਾਕੀ ਨਾਲੇ ਉਹ ਆ ਕਿ ਉਹਦੇ 'ਚ ਯਾਰ ਪਾਣੀ ਖੜਾ ਹੈ, ਚੱਲਦਾ ਪਾਣੀ, ਸਾਫ਼ ਪਾਣੀ ਹੈ ਨਾ ਪਹਾੜਾਂ ਦਾ।